ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਨਲਾਈਨ ਕਲਾਸ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਨਾ ਤੁਹਾਨੂੰ ਕਮੀਜ਼ ਦੇ ਉੱਪਰ ਤਰਪਾਈ ਕਰਨੀ ਦੱਸਾਂਗੇ। ਆ ਦੇਖੋ, ਘੇਰੇ ਦੇ ਉੱਪਰ ਆਪਾਂ ਤਰਪਾਈ ਕਰ ਲਈ ਹੈ, ਕਿਉਂਕਿ ਘੇਰੇ ਦੇ ਵਿੱਚ ਲਾਈਨਿੰਗ ਨਹੀਂ ਹੁੰਦੀ ਗੀ, ਇਸ ਕਰਕੇ ਆਪਾਂ ਘੇਰੇ ਤੇ ਪਹਿਲਾਂ ਤਰਪਾਈ ਕਰਤੀ ਹੈ। ਤੇ ਆ ਦੇਖੋ, ਸਿਰਫ ਆਪਾਂ ਇੰਨਾ ਇੰਨਾ ਕੁ ਟਾਂਕਾ ਚੱਕਣਾ ਹੁੰਦਾ, ਬਿਲਕੁਲ ਛੋਟਾ ਛੋਟਾ, ਕਿਉਂਕਿ ਆਪਾਂ ਨੂੰ ਪਤਾ ਨਾ ਲੱਗੇ, ਦਿਖੇ ਨਾ ਟਾਂਕਾ, ਇਸ ਤਰ੍ਹਾਂ ਛੋਟਾ ਛੋਟਾ ਟਾਂਕਾ ਚੱਕਣਾ ਹੁੰਦਾਗਾ। ਹੁਣ ਆਪਾਂ ਤੁਹਾਨੂੰ ਚਾਕਾਂ ਦੇ ਵਿੱਚ ਲਾਈਨਿੰਗ ਆ ਜਾਂਦੀ ਹੈਗੀ, ਇਸ ਕਰਕੇ ਆਪਾਂ ਚਾਕਾਂ ਦੀ ਤਰਪਾਈ ਕਰਨਾ ਦੱਸਦੇ ਹਾਂ ਤੁਹਾਨੂੰ। ਦੇਖੋ, ਆ ਜਿਹੜੀ ਪਾਈਪਿੰਗ ਲੱਗੀ ਹੈ ਨਾ, ਇਹਨੂੰ ਇਸ ਤਰ੍ਹਾਂ ਫੜ ਕੇ ਫੋਲਡ ਕਰ ਲੈਣਾ। ਤੇ ਸਾਰਿਆਂ ਤੋਂ ਪਹਿਲਾਂ ਜੀ ਆ ਜਿਹੜਾ ਮੂਹਰੋਂ ਚਾਕ ਓਪਨ ਆਗਾ, ਇਹਨੂੰ ਆਪਾਂ ਬੰਦ ਕਰਨਾਗਾ। ਦੇਖੋ, ਬਿਲਕੁਲ ਕਿਨਾਰੇ ਤੋਂ ਆਪਾਂ ਸੂਈ ਨੂੰ ਕੱਢ ਲੈਣਾ। ਜਿਹੜੀ ਆਪਾਂ ਧਾਗੇ ਨੂੰ ਗੱਠ ਮਾਰੀ ਸੀ, ਉਹਨੂੰ ਅੰਦਰਲੀ ਸਾਈਡ ਕਰ ਦਾਂਗੇ। ਇਹਨੂੰ ਚਾਕ ਨੂੰ ਬਿਲਕੁਲ ਆਪਾਂ ਸਾਰੀ ਆਪਾਂ ਪਾਈਪਿੰਗ ਵਿੱਚ ਦੇ ਕੇ ਇਹਨੂੰ ਬਿਲਕੁਲ ਬੰਦ ਕਰ ਲਾਂਗੇ। ਥੋੜਾ ਉੱਪਰ। ਇਹਦੇ ਆ ਬਿਲਕੁਲ ਆਪਾਂ ਜਿਹੜੇ ਆਹ ਵਾਲੇ ਕਿਨਾਰੇ ਨੇ ਨਾ, ਦੇਖੋ ਆਹ ਵਾਲੇ ਜਿੱਥੋਂ ਮੈਂ ਸੂਈ ਕੱਢੀ ਹੈ ਜੀ, ਇੱਥੋਂ ਇੱਥੋਂ ਆਪਾਂ ਟਾਂਕੇ ਚੱਕਣੇ ਨੇਗੇ। ਲਓ ਦੇਖੋ, ਚਾਕ ਨੂੰ ਆਪਾਂ ਬਿਲਕੁਲ ਬੰਦ ਕਰਤਾ। ਠੀਕ ਹੈ ਜੀ। ਤੇ ਹੁਣ ਆਪਾਂ ਇੱਥੋਂ ਇਹਨੂੰ ਇਸ ਤਰ੍ਹਾਂ ਫੋਲਡ ਕਰਦੇ ਜਾਵਾਂਗੇ, ਨਾਲੇ ਹੌਲੀ ਹੌਲੀ ਤਰਪਾਈ ਕਰ ਲਾਂਗੇ। ਜੇ ਤੁਹਾਨੂੰ ਔਖਾ ਲੱਗਦਾ ਜੀ ਇਸ ਤਰ੍ਹਾਂ ਤਰਪਾਈ ਕਰਨੀ, ਤਾਂ ਤੁਸੀਂ ਸਿਲਾਈ ਮਸ਼ੀਨ ਨਾਲ ਕੱਚੀ ਸਿਲਾਈ ਵੀ ਲਗਾ ਸਕਦੇ ਹੋ ਚਾਕਾਂ ਦੇ ਉੱਪਰ। ਬਿਲਕੁਲ ਦੇਖੋ, ਇੰਨਾ ਕੁ ਆਪਾਂ ਕੱਪੜਾ ਚੱਕਣਾ ਨੀਚੋਂ, ਤੇ ਇੱਥੋਂ ਆਪਾਂ ਤਿਰਛੀ ਸੂਈ ਕਰਕੇ ਇਸ ਤਰ੍ਹਾਂ ਆਪਾਂ ਕੱਪੜੇ ਨੂੰ ਕੱਢ ਲੈਣਾ। ਦੋ ਦੋ ਆਪਾਂ ਤਿੰਨ ਤਿੰਨ ਟਾਂਕੇ ਇੱਥੋਂ ਇਸ ਤਰ੍ਹਾਂ ਇਕੱਠੇ ਚੱਕ ਕੇ ਇਸ ਤਰ੍ਹਾਂ ਆਪਾਂ ਤਰਪਾਈ ਕਰਾਂਗੇ ਇਹਦੀ।
ਹੁਣ ਦੇਖੋ ਆਪਣਾ ਲਾਈਨਿੰਗ ਵਾਲਾ ਪੀਸ ਆ ਗਿਆ। ਇਹਨੂੰ ਹਲਕਾ ਜਿਹਾ ਇੱਥੋਂ ਚੱਕ ਕੇ ਥੋੜਾ ਜਿਹਾ ਆਪਾਂ ਦੇਖਣਾਗਾ ਵੀ ਆਪਣੇ ਹੱਥ ਨੂੰ ਨੀਚੋਂ ਟੱਚ ਹੋ ਰਹੀ ਹੈ ਸੂਈ, ਤਾਂ ਆਪਣਾ ਪੀਸ ਕਮੀਜ਼ ਦਾ ਵੀ ਚੱਕਿਆ ਜਾਊਗਾ ਨਾਲ ਤੇ ਲਾਈਨਿੰਗ ਵੀ ਚੱਕੀ ਜਾਊਗੀ। ਇਸ ਤਰੀਕੇ ਨਾਲ ਆਪਾਂ ਇਹਨੂੰ ਆ ਦੇਖੋ ਆਪਣੇ ਨੀਚੋਂ ਲਾਈਨਿੰਗ ਵੀ ਚੱਕੀ ਗਈ ਹੈਗੀ ਤੇ ਆਪਣਾ ਕੱਪੜਾ ਵੀ ਚੱਕਿਆ ਗਿਆ। ਇਸ ਤਰ੍ਹਾਂ ਆਪਾਂ ਤਰਪਾਈ ਕਰਨੀ ਹੈ ਇਹਨੂੰ। ਨਾ ਦੇਖੋ ਆਪਣਾ ਉੱਪਰ ਵਲ ਪੈਂਦਾ ਗਾ ਜੀ, ਨਾ ਆਪਣਾ ਨੀਚੇ ਤਰਪਾਈ 'ਚ ਵਲ ਪੈਂਦਾ। ਇਸ ਤਰ੍ਹਾਂ ਆਪਾਂ ਸਾਰੇ ਚਾਕ ਦੀ ਤਰਪਾਈ ਕੰਪਲੀਟ ਕਰ ਲਾਂਗੇ ਤੇ ਹੁਣ ਆਪਾਂ ਇਹਦੀ ਆਈ ਬਣਾਵਾਂਗੇ ਉਸ ਤੋਂ ਬਾਅਦ 'ਚ। ਹਾਂਜੀ, ਆਹ ਦੇਖੋ ਆਪਾਂ ਧਾਗਾ ਨਾ ਇਹਨੂੰ ਇਸ ਤਰ੍ਹਾਂ ਡਬਲ ਕਰਕੇ ਪਾ ਲਿਆ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਦੋਨੇ ਲੜ ਫੜ ਕੇ ਇਹਦੇ ਚੌਰਾ ਧਾਗਾ ਹੋ ਗਿਆ ਜੀ, ਆਪਾਂ ਇਹਦੀ ਗੱਠ ਮਾਰ ਦਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਚਾਕ ਬੰਦ ਕਰਕੇ ਦਿਖਾਉਂਦੇ ਆ ਤੁਹਾਨੂੰ। ਚਾਕਾਂ ਦੇ ਦੋਨੇ ਸਾਈਡ ਤੋਂ ਇਸ ਤਰ੍ਹਾਂ ਆਪਾਂ ਫੜ ਕੇ ਇੱਕ ਸਾਈਡ ਆਪਾਂ ਇੱਥੋਂ ਦੀ ਸੂਈ ਲੰਘਾ ਦੇਣੀ ਆ। ਦੇਖੋ ਜਿੰਨਾ ਆਪਾਂ ਇਧਰੋਂ ਗੈਪ ਰੱਖਿਆ ਉਨੇ ਗੈਪ ਨਾਲ ਹੀ ਆਪਾਂ ਇਧਰਲੀ ਸਾਈਡ ਤੋਂ ਸੂਈ ਨੂੰ ਇਸ ਤਰ੍ਹਾਂ ਇਧਰਲੀ ਸਾਈਡ ਕੱਢ ਕੇ ਲੈ ਕੇ ਆਉਣਾ। ਆਪਣੇ ਇਹਨਾਂ ਵਿੱਚ ਜਿਹੜੇ ਆਹ ਧਾਗੇ ਨੇ ਜੀ, ਇਹਨਾਂ 'ਚ ਵਲ ਨਹੀਂ ਹੋਣਾ ਚਾਹੀਦਾ। ਇੰਨਾ ਕੁ ਆਪਾਂ ਇਹਨੂੰ ਲੂਜ਼ ਰੱਖਣਾ ਕਿ ਆਪਣੀ ਸੂਈ ਵਿੱਚ ਦੀ ਲੰਘਦੀ ਹੋਵੇ। ਡਬਲ ਫੇਰ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਦੁਬਾਰੇ ਆ ਦੇਖੋ ਜਿਸ ਤਰ੍ਹਾਂ ਧਾਗੇ ਢਿੱਲੇ ਰਹਿ ਗਏ ਨਾ, ਇਹਨੂੰ ਆਪਾਂ ਸੂਈ ਨਾਲ ਇਕਸਾਰ ਕਰਾਂਗੇ ਪ੍ਰੋਪਰ। ਬਿਲਕੁਲ ਇਹਨਾਂ ਦਾ ਵਲ ਕੱਢ ਲੈਣਾ ਆਪਾਂ। ਹੁਣ ਆਪਾਂ ਆਹ ਵਾਲੇ ਧਾਗੇ ਨੂੰ ਜੀ ਅੱਗੇ ਰੱਖ ਕੇ ਇਸ ਤਰ੍ਹਾਂ ਅੱਗੇ ਰੱਖ ਲੈਣਾ। ਇਹਨੂੰ ਆਪਾਂ ਅੰਗੂਠੇ ਨਾਲ ਦਬਾ ਲੈਣਾ ਤੇ ਇੱਥੋਂ ਅੰਦਰ ਦੀ ਆਪਾਂ ਸੂਈ ਲੰਘਾ ਕੇ ਇਹਦਾ ਇਸ ਤਰ੍ਹਾਂ ਵਲ ਆ ਜਾਊਗਾ। ਇਸ ਤਰ੍ਹਾਂ ਆਪਾਂ ਇਹਦਾ ਵਲ ਪਾਉਣਾ। ਹਰ ਵਾਰ ਧਾਗਾ ਅੱਗੇ ਰੱਖਣਾ।
ਹੁਣ ਆਪਾਂ ਲਾਸਟ ਤੇ ਇੱਕ ਵਲ ਹੋਰ ਮਾਰਾਂਗੇ ਇਹਦਾ, ਤੇ ਸੂਈ ਨੂੰ ਬਿਲਕੁਲ ਇੱਥੋਂ ਕਿਨਾਰੇ ਤੋਂ ਆਪਾਂ ਇਹਨੂੰ ਨੀਚੇ ਲੈ ਜਾਵਾਂਗੇ ਇਸ ਤਰ੍ਹਾਂ। ਦੇਖੋ, ਆਪਣਾ ਨੀਚੇ ਵੀ ਇਧਰੋਂ ਬੰਦ ਹੋ ਗਿਆ ਨਾ, ਤੇ ਇੱਥੋਂ ਆਪਾਂ ਇੱਕ ਸਾਈਡ ਤੋਂ ਇਹਨੂੰ ਕੱਪੜੇ ਨੂੰ ਨਾਲ ਚੱਕ ਕੇ ਥੋੜਾ ਜਿਹਾ ਇਹਦੀ ਆਪਾਂ ਗੱਠ ਮਾਰ ਦਾਂਗੇ। ਇਸ ਤਰ੍ਹਾਂ ਆਪਣੇ ਚਾਕ ਬੰਦ ਹੋ ਗਏ ਨੇ। ਦੇਖੋ, ਆਪਣੀ ਆਈ ਕਿੰਨੀ ਫਿਨਿਸ਼ਿੰਗ ਨਾਲ ਬਣੀ ਹੈਗੀ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਆਈ ਬਣਾਉਣੀ ਹੈਗੀ। ਤੇ ਇਹ ਵਾਲੇ ਜਿਹੜੇ ਆਪਣੇ ਕਾਜ ਬਟਨ ਹੁੰਦੇ ਨੇ, ਇਸੇ ਤਰ੍ਹਾਂ ਹੀ ਆਪਣੇ ਕਾਜ ਬਟਨ ਹੁੰਦੇ ਨੇ, ਇਸੇ ਤਰ੍ਹਾਂ ਹੀ ਆਪਾਂ ਸਾਰੀ ਤਰਪਾਈ ਕਰਨੀ ਹੈਗੀ। ਦੇਖੋ, ਇਸ ਤਰ੍ਹਾਂ ਛੋਟੇ ਛੋਟੇ ਟਾਂਕੇ ਚੱਕ ਕੇ ਪੂਰਾ ਆਪਾਂ ਲਾਈਨਿੰਗ ਨੂੰ ਵੀ ਤੇ ਚਾਕਾਂ ਨੂੰ ਵੀ ਆਪਾਂ ਇਸ ਤਰ੍ਹਾਂ ਕਵਰ ਕਰਨਾਗਾ। ਪੂਰੇ ਸੂਟ ਤੇ ਇਸੇ ਤਰ੍ਹਾਂ ਹੀ ਤਰਪਾਈ ਹੋਊਗੀ। ਤੇ ਚਲੋ ਠੀਕ ਹੈ ਜੀ, ਅੱਜ ਦੀ ਕਲਾਸ ਵਿੱਚ ਆਪਾਂ ਤੁਹਾਨੂੰ ਤਰਪਾਈ ਕਰਨਾ ਦੱਸਿਆਗਾ, ਤੇ ਅੱਗੇ ਤੋਂ ਆਪਾਂ ਨੈਕਸਟ ਕਲਾਸ ਵਿੱਚ ਜਿਸ ਤਰ੍ਹਾਂ ਆਪਣਾ ਕੰਮ ਹੋਊਗਾ ਤੁਹਾਨੂੰ ਦੱਸਾਂਗੇ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।